ਖਰਜਨ ਖਵਾਰ ਹੁੰਦੀ ਹੋਈ ਇਹ ਜਨਾਨੀ ਥਾਣੇ ਪਹੁੰਚੀ ਹੈ ਜਿਸ ਦਾ ਨਾਮ ਰੁਪਿੰਦਰ ਕੌਰ ਹੈ ਰੁਪਿੰਦਰ ਕੌਰ ਇੱਕ ਵਿਧਵਾ ਔਰਤ ਹੈ ਜੋ ਕਿ ਅੰਮ੍ਰਿਤਸਰ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਹੈ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਕੇ ਆਪਣੇ ਘਰ ਦਾ ਚੁੱਲ੍ਹਾ ਚਲਾਉਂਦੀ ਹੈ ਰੁਪਿੰਦਰ ਕੌਰ ਮੁਤਾਬਕ ਉਸ ਦਾ ਮਕਾਨ ਮਾਲਕ ਪੁਲਿਸ ਦੇ ਵਿੱਚ ਹੈ ਜੋ ਕਿ ਉਸ ਨੂੰ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਮਕਾਨ ਮਾਲਕ ਨੂੰ ਕਿਰਾਇਆ ਵੀ ਸਮੇਂ ਸਿਰ ਦੇ ਦਿੰਦੀ ਹੈ ਕਦੇ-ਕਦਾਈਂ ਦੇਰੀ ਹੋ ਜਾਂਦੀ ਹੈ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਰੁਪਿੰਦਰ ਕੁਝ ਸਮੇਂ ਲਈ ਬਠਿੰਡਾ ਗਈ ਹੋਈ ਸੀ ਪਿੱਛੋਂ ਉਸ ਦੇ ਮਕਾਨ ਮਾਲਕ ਨੇ ਉਸ ਦੇ ਕਮਰੇ ਦੇ ਜਿੰਦੇ ਤੋੜ ਕੇ ਸਾਰਾ ਸਮਾਨ ਚੁੱਕ ਲਿਆ ਇਸ ਮੌਕੇ ਰੁਪਿੰਦਰ ਕੌਰ ਆਪਣੇ ਮਕਾਨ ਮਾਲਕ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਜੋ ਅੱਗੇ ਦੱਸਦੀ ਹੈ ਉਹ ਸੁਣੋ ਹੈਲੋ ਸ਼ਸ਼ੀਕਲ ਜੀ ਮੇਰਾ ਨਾਮ ਰੁਪਿੰਦਰ ਕੌਰ ਆ ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਆ ਮੈਂ ਇੱਥੇ ਰਹਿਸ਼ ਕੀਤੀ ਆ ਅੰਮ੍ਰਿਤਸਰ ਚ ਮੈਂ ਅੰਮ੍ਰਿਤਸਰ ਚ ਰਹਿਸ਼ ਕੀਤੀ ਆ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ ਕਿੰਨੀ ਦੇਰ ਹੋ ਗਈ ਤੁਹਾਨੂੰ ਮੈਨੂੰ ਇੱਥੇ ਅੰਮ੍ਰਿਤਸਰ ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ ਹਾਂ ਜੀ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਲੋਕਾਂ ਦੇ ਭਾਂਡੇ ਮਾਂਜੇ ਆ ਲੋਕਾਂ ਦਾ ਮੈਂ ਫਲਸ਼ਾ ਸਾਫ ਕੀਤੀਆਂ ਨੇ ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉੱਥੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਆ ਕੇ ਰੱਖ ਲਿਆ ਰਾਜੇ ਦੇ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਉਹਨਾਂ ਦੇ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੌਰ ਕੀ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਸ਼ ਬਹਿ ਗਿਆ ਸੀ ਮੈਂ ਉਥੋਂ ਬਠਿੰਡੇ ਤੌਰ ਕੀ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਇਆ ਮੈਂ ਪੁੰਡੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮਾ ਹੋ ਜਣਾ ਕੇਵਲ ਕੋਈ ਕੰਮ ਚ ਮੁਸ਼ਕਲ ਆ ਜਾਣੀ ਤੇ ਮੇਰੇ ਬੇਟੇ ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋਲ ਸਾਰੇ ਸਬੂਤ ਪਈ ਨੇ ਉਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਫੋਨ ਲਾਇਆ ਵਾ 5ਵੇਂ ਮਹੀਨੇ ਦੀ 3 ਤਰੀਕ ਨੂੰ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨੀਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਆਖਿਆ ਵੀ ਕੋਈ ਗੱਲ ਨਹੀਂ ਮਾਲਕ ਮਗਾਣਾ ਇਦਾਂ ਹੀ ਕਰਦੇ ਹੁੰਦੇ ਆ ਐਡੇ ਛੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਹ ਤੇਰੀ ਮੰਮਾ ਨਾਲ ਗੱਲ ਹੋਈ ਆ ਮੈਂ ਆਖਿਆ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 6 ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6 ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵਾ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਕਰਾ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਕੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੋ ਰਹੀ ਮੈਂ ਹੋਰ ਇਹ ਮੰਗ ਕੀ ਕਰਦੇ ਹੋ ਜੀ ਮੈਂ ਗੱਮ ਮੈਂ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜAVE ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱਟਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾ ਸਾ ਕਿੱਥੇ ਕਿੱਥੇ ਪਾਈਆਂ ਤੀ ਮੈਂ ਦਰਖਾਸਤ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਿੰਘ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਿੰਘ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੇ ਹੀ ਉਹਨਾਂ ਗਾੜੀ ਦੇ ਹੱਥ ਜੋੜ ਕੇ ਦਰਖਾਸਤ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਮੇਰੇ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਕੱ ਈਆ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ 3 ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰ ਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾਹ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨਦੇ ਜਿਹੜੇ ਥਾਣੇ ਤੁਸੀਂ ਕਪੜਾ ਦਿੱਤੀਆਂ ਮੈਂ ਆਸਾ ਤੋਂ ਥਾਣੇ ਚ ਕਪੜਾ ਇੰਡ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ ਰਾਮ ਕੌਣ ਸੀ ਆ ਥਾਣੇਦਾਰਾ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜੇ ਅਤਰ ਕੋਈ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮਝਦੇ ਪਹੁੰਚ ਵਾਲੇ ਦੀ ਸੁਣਵਾਈ ਜਾਂਦੇ ਜਿਹੜਾ ਮਾੜੇ ਪੁੰਦੇ ਦੀ ਸੁਣਵਾਈ ਮੇਰੀ ਮਾੜੀ ਦੀ ਰੰਡੀ ਜਨਾਨੀ ਦੀ ਮੇਰੀ ਸੁਣਾਈ ਨਹੀਂ ਹੋਉਂਦੀ ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਹੱਕ ਚਾਹੀਦਾ ਨਾਲ ਨਾਲ ਕਲ ਵੀਂਦਰ ਕੋ ਹਾਂ ਕਿੱਥੇ ਰਹਿ ਰਹੇ ਕੀ ਮਸਲਾ ਸਾਹ ਪਾਲੀਆਂ ਦੇ ਰਹਿਣ ਵਾਲੇ ਮੇਰੀ ਭੈਣ ਵੱਡੀ ਹਾਂਜੀ ਕੀ ਮਸਲਾ ਸਾਰਾ ਮਸਲਾ ਇਹ ਵੀ ਇਹ ਚਾਰੇ ਉਹਨਾਂ ਨੇ ਜਦੋਂ ਉਹਨਾਂ ਨੇ ਕਰਾਇਆ ਮੰਗਣਾ ਨਾ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਹਾਂਜੀ ਪਰ ਉਹਨਾਂ ਇਸ ਟਾਈਮ ਤੇ ਇਹਦੀ ਕੋਈ ਸੋਣ ਨਹੀਂ ਡਿਆ ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੱਜੇ ਹੈਗਾ ਠੀਕ ਹੈ ਮੇਰੀ ਭੈਣ ਹੈ ਠੀਕ ਹੈ ਤੇ ਇਹ ਚਾਰੇ ਉਹਨਾਂ ਦੇ ਘਰ ਜਾਂਦੇ ਅੱਗੋਂ ਦੇ ਗੱਲ ਪੈਂਦੇ ਨੇ ਠੀਕ ਹੈ ਕਿੰਨੇ ਸਾਲ ਤੋਂ ਰਹਿ ਰਹੇ ਤੁਸੀਂ ਉਹ ਮਕਾਨ ਦੇ ਵਿੱਚ ਡੇਢ ਸਾਲ ਹੋ ਗਿਆ ਜੀ ਹਾਂਜੀ ਤੇ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾਂ ਲਿਖਾਉਣਾ ਥਾਣੇ ਦੇ ਵਿੱਚ ਇਹ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਨਹੀਂ ਕਰੀ ਨਹੀਂ ਕਰਦੇ ਹਾਂ ਜੀ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਵਾਈ ਹਾਂ ਮਾੜੇ ਬੰਦੇ ਦੀ ਸੁਣਵਾਈ ਨਹੀਂ ਲਈ ਹਾਂ ਜੀ ਹਾਂਜੀ ਇਹ ਵੀ ਹੁਣ ਮਾੜੀ ਹੈ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਆ ਤਾਂ ਵੀ ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਸੀ ਸੋ ਇਸ ਮੌਕੇ ਰੁਪਿੰਦਰ ਕੌਰ ਨੇ ਆਪਣੇ ਮਕਾਨ ਮਾਲਕ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਉੱਥੇ ਹੀ ਦੂਜੇ ਪਾਸੇ ਪੁਲਿਸ ਦਾ ਇਸ ਮਾਮਲੇ ਬਾਬਤ ਕੀ ਕਹਿਣਾ ਹੈ ਉਹ ਵੀ ਸੁਣੋ ਮਾਮਲਾ ਜੀ ਰੁਪਿੰਦਰ ਜੀ ਰੁਪਿੰਦਰ ਕੌਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕਾਨ ਲੈ ਕੇ ਤੇ ਲੋਗ ਲਾ ਕੇ ਤੇ ਆ ਬਿਠੰਡੇ ਚਲ ਗਈ ਸੀ ਇਹ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਇਹ ਦੋਨੋਂ ਤੇਰਾ ਨੂੰ ਅੱਜ ਬੁਲਾਇਆ ਗਿਆ ਵਾ ਦੋਨੋਂ ਤੇਰਾ ਲਈ ਆਪਣਾ ਗੱਲਬਾਤ ਸੁਣੀਆ ਗਿਆ ਉਹਨਾਂ ਨੇ 3 ਦਿਨ ਦਾ ਰਪਿੰਦਰਜੀਤ ਕੌਰ ਨੇ ਫਿਰ ਗਾਂ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ ਸਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਾਈ ਦੀ ਮੇਰੀ ਨਹੀਂ ਜੀ ਉਹਨਾਂ ਨੇ ਕੱਲ ਦਰਖਾਸਤ ਹੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਕੇ ਤੇ ਐਸੀ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਦਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਸਰ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ ਸਰ ਉਹਨੇ ਕਿਹਾ ਕਿ ਮੇਰਾ ਮਸਲਾ ਹੋ ਗਿਆ ਤੇ ਮੈਂ ਇਲਾਜ ਜਾਵਾਂਗਾ ਕੁਝ ਕਰ ਲੈਣਾ ਨਹੀਂ ਜੀ ਮਸਲਾ ਨਾਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਦੱਸ ਸਾਹਮਣੇ ਆਉਂਦੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਨਹੀਂ ਜੀ ਬ੍ਰਿਮ ਲਾਹਣ ਕਾਲਾ ਤੋੜਿਆ ਗਿਆ ਕਾਲਾ ਦੇਖੋ ਜੀ 6 ਮਹੀਨੇ ਉਹ ਚੱਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ ਤੇ ਉਹਨਾਂ ਨੇ ਸ਼ੱਕ ਦੇ ਹੱਦ ਤੇ ਹੋ ਸਕਦਾ ਤਾਲੇ ਤੋੜਿਆ ਹੋਵੇ ਪਰ ਉਹ ਕੁਝ ਪਤਾ ਨੂੰ ਉਹਨਾਂ ਨੂੰ ਦਰਖਾਸਤ ਨਹੀਂ ਪਾਦੀ ਚਲ ਤਕਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਚੈਕ ਕਰ ਰਹੇ ਵੀ ਤੁਸੀਂ ਕਿਉਂ ਤਾਲਾ ਤੋੜਿਆ ਵਾ ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਪਰ ਮਜੀਦ ਗੌਰ ਨੂੰ ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ ਪਹਿਲੇ ਟੁੱਟਾ ਸੀ ਪਰ ਸਾਡੇ ਕੋਲ ਇੱਕ ਵੀਡੀਓ ਆਈ ਆ ਵੀਡੀਓ ਦੇ ਵਿੱਚ ਬੇਟੀ ਨਾਲ ਗੱਲਬਾਤ ਹੋ ਰਹੀ ਆ ਤੇ ਬੇਲਾ ਕਹਿੰਦਾ ਜੀ ਆਪਣਾ 2000 ਰੁਪਿਆ ਸਾਨੂੰ ਦੇ ਦੋ ਤੁਹਾਡਾ ਕਰਾਇਆ ਬੰਦਾ ਨਹੀਂ ਆਪਣਾ ਸਮਾਨ ਚਲੋ ਜੋ ਵੀ ਉਹਨਾਂ ਦਾ ਲੈਂਡ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਂਡ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਹਾੜਾ ਬਣਦਾ ਜੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਤਰ੍ਹਾਂ ਦੀ ਗੱਲਬਾਤ ਸੁਣ ਕੇ ਮਸਲੇ ਦਾ ਹੱਲ ਕੀਤਾ ਜਾਵੇਗਾ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ